ਉੱਗੇ ਹੋਏ ਨੇ, ਕੋਈ ਸਫਾਈ ਨਹੀਂ ਹੋਈ। ਤਾਂ ਹੁਣ ਲਗਾਤਾਰ ਜਿਹੜਾ ਪਿੱਛੋਂ ਪਾਣੀ ਛੱਡਿਆ ਗਿਆ ਤਾਂ ਉਸ ਦੇ ਨਾਲ ਜਿਹੜਾ ਹਸਨੀ ਦਾ ਪੁਲ ਕਾਫੀ ਹੱਦ ਤੱਕ ਭਰ ਚੁੱਕਾ। ਅਗਰ ਜੇ ਸਫਾਈ ਹੁੰਦੀ ਤਾਂ ਹੋ ਸਕਦਾ ਸੀਗਾ ਇੰਨਾ ਪੁਲ ਜਿਹੜਾ ਓਵਰਫਲੋ ਨਾ ਹੁੰਦਾ। ਤਾਂ ਇਸ ਕਰਕੇ ਜਿਹੜੀ ਆ ਇਸ ਪੁਲ ਦੇ ਵਿੱਚ ਪਾਣੀ ਭਰਨ ਦੇ ਨਾਲ ਬਟਾਲਾ ਵਾਸੀਆਂ ਦੇ ਕਈ ਨੇੜਲੇ ਹਿੱਸਿਆਂ ਦੇ ਵਿੱਚ ਲੋਕਾਂ ਦੇ ਸਾਹ ਸੁੱਕੇ ਨੇ, ਕਿਉਂਕਿ ਪਿਛਲੀ ਵਾਰ ਗੱਲ ਕਰੀ ਤਾਂ ਕਈ ਸਾਲ ਪਹਿਲਾਂ ਜਦੋਂ ਇਹ ਹਸਨੀ ਦਾ ਪੁਲ ਭਰਿਆ ਸੀਗਾ ਤਾਂ ਪੂਰਾ ਬਟਾਲਾ ਜਿਹੜਾ ਡੁੱਬ ਚੁੱਕਾ ਸੀਗਾ। ਤਾਂ ਦੱਸਿਆ ਜਾ ਰਿਹਾ ਸੀਗਾ ਕਿ ਛੇ ਛੇ ਸੱਤ ਸੱਤ ਫੁੱਟ ਜਿਹੜਾ ਘਰਾਂ ਤੱਕ ਪਾਣੀ ਪਹੁੰਚ ਗਿਆ ਸੀਗਾ, ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਤਾਂ ਹੁਣ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੋ ਰਹੀ ਆ, ਹਸਨੀ ਦਾ ਪੁਲ ਓਵਰਫਲੋ ਹੋ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਇਹ ਓਵਰਫਲੋ ਹੋ ਸਕਦਾ, ਜਿਸ ਦੇ ਨਾਲ ਕਾਫੀ ਲੋਕ ਜਿਹੜੇ ਆ ਪ੍ਰਭਾਵਿਤ ਹੋ ਸਕਦੇ ਨੇ, ਕਈ ਰਾਸਤੇ ਜਿਹੜੇ ਆ ਬਲੋਕ ਹੋ ਸਕਦੇ ਨੇ। ਲੋੜ ਆ ਪ੍ਰਸ਼ਾਸਨ ਨੂੰ ਬਟਾਲੇ ਨੂੰ ਬਚਾਉਣ ਦੇ ਲਈ ਹਸਨੀ ਦੇ ਵਿੱਚ ਸਫਾਈ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਸ ਹਸਨੀ ਦੇ ਪੁਲ ਵੱਲ ਜਿਹੜਾ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਇੱਕ ਇਹੀ ਪੁਲ ਆ ਜੋ ਕਿ ਬਟਾਲਾ ਸ਼ਹਿਰ ਨੂੰ ਬਚਾਉਂਦਾ ਆ। ਇਹ ਬਟਾਲਾ ਸ਼ਹਿਰ ਦੇ ਅੱਗੇ ਕੰਧ ਬਣ ਕੇ ਖੜਿਆ ਪੁਲ। ਬਟਾਲਾ ਜਿਹੜਾ ਹਸਨੀ ਦਾ ਪੁਲ ਆ, ਸਾਈਡਾਂ ਜਿਹੜਾ ਕਿਨਾਰੇ ਆ ਉਹ ਵੀ ਟੁੱਟੇ ਹੋਏ ਨੇ, ਤਰੇੜਾਂ ਆਈਆਂ ਨੇ, ਤੇ ਕਿਸੇ ਵੇਲੇ ਵੀ ਜਿਹੜਾ ਪੁਲ ਸਾਈਡਾਂ ਦਾ ਟੁੱਟ ਸਕਦਾ। ਤਾਂ ਲੋੜ ਆ ਪ੍ਰਸ਼ਾਸਨ ਨੂੰ ਇਸ ਪੁਲ ਵੱਲ ਧਿਆਨ ਦੇਣ ਦੀ। ਤਾਂ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਸਾਡੇ ਪੱਤਰਕਾਰ ਨਿਤਿਨ ਲੁਥਰਾ ਨੇ ਜਿਹੜੀ ਹੈ ਲੋਕਾਂ ਨਾਲ ਗੱਲਬਾਤ ਕੀਤੀ ਹੈ, ਮੌਕੇ ਦੇ ਹਾਲਾਤ ਵਿਖਾਏ ਨੇ, ਕਿਸ ਤਰੀਕੇ ਦੇ ਹਾਲਾਤ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣ ਸਕਦੇ ਆ, ਲੋਕਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਬੀਤੇ ਦਿਨ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਹੁਣ ਬਟਾਲਾ ਸ਼ਹਿਰ ਦੇ ਅੰਦਰੂਨ ਹਿੱਸੇ ਵਿੱਚ ਵੀ ਹੜ੍ਹ ਦਾ ਖਤਰਾ ਮੰਡਰਾਉਣ ਲੱਗਿਆ ਹੈ। ਬਟਾਲਾ ਸ਼ਹਿਰ ਦੇ ਅੰਦਰੋਂ ਅੰਦਰ ਨਿਕਲਦਾ ਇੱਕ ਹਸਲੀ ਨਾਲਾ, ਜਿਹੜਾ ਕਿ ਲੰਬਾ ਹੈ ਪਰ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚੋਂ ਨਿਕਲਦਾ ਹੈ। ਤਸਵੀਰ ਦਿਖਾ ਦਿੰਦਾ ਤੇ ਤਸਵੀਰ ਦੇਖ ਲਵੋ, ਸਫਾਈ ਨਾ ਹੋਣ ਦੀ ਵਜ੍ਹਾ ਕਰਕੇ ਇਹ ਨਾਲਾ ਪੂਰੀ ਤਰ੍ਹਾਂ ਨਾਲ ਭਰਿਆ ਹੋਇਆ ਹੈ ਔਰ ਕਿਸੇ ਵੇਲੇ ਵੀ ਇਹ ਬੰਨ ਟੁੱਟ ਸਕਦਾ ਹੈ। ਜੇਕਰ ਬਟਾਲਾ ਸ਼ਹਿਰ ਦੇ ਵਿੱਚੋਂ ਵਿੱਚ ਇਹ ਬੰਨ ਟੁੱਟ ਗਿਆ ਤਾਂ ਇੱਥੇ ਹੜ੍ਹ ਆ ਜਾਏਗਾ ਔਰ ਬਟਾਲਾ ਸ਼ਹਿਰ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਹਸਲੀ ਨਾਲੇ ਦੀਆਂ ਤੇ ਸਾਹਮਣੇ ਦੇਖੋ ਕਿ ਜੋ ਇਹ ਹਸਲੀ ਨਾਲਾ ਹੈ ਬਿਲਕੁਲ ਕਿਨਾਰਿਆਂ ਨੂੰ ਲੱਗ ਗਿਆ ਹੈ ਔਰ ਪੂਰੀ ਤਰ੍ਹਾਂ ਨਾਲ ਭਰਿਆ ਹੋਇਆ ਹੈ। ਪਰ ਜੇ ਬੂਟੀ ਦੇਖੀ ਜਾਵੇ, ਇਸ ਦੀ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਵੀ ਨਹੀਂ ਹੈ। ਜੇਕਰ ਪਿੱਛੋਂ ਜੋ ਦਰਖਤ ਆ ਰਹੇ ਨੇ ਜਾਂ ਬੂਟੀ ਆ ਰਹੀ ਆ, ਅਗਰ ਉਹ ਅੜ ਗਈ ਤੇ ਇਹ ਬਟਾਲੇ ਸ਼ਹਿਰ ਨੂੰ ਡੋਬ ਕੇ ਰੱਖ ਦੇਵੇਗਾ, ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਕਾਰਨ ਇਹ ਨਾਲਾ ਪੂਰੀ ਤਰ੍ਹਾਂ ਨਾਲ ਭਰ ਚੁੱਕਾ ਹੈ। ਔਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਸਲੀ ਨਾਲੇ ਦੀ। ਅਸੀਂ ਹਸਲੀ ਦੇ ਪੁਲ ਤੇ ਖੜੇ ਹਾਂ। ਜੇਕਰ ਇਹ ਬਰਸਾਤ ਹੋਰ ਹੋਈ, ਬਰਸਾਤ ਦੇ ਕਾਰਨ ਹਸਲੀ ਨਾਲੇ ਦਾ ਫਲੋ ਵਧਿਆ ਤਾਂ ਕਿਸੇ ਵੇਲੇ ਵੀ ਵੱਡਾ ਹਾਦਸਾ ਹੋ ਸਕਦਾ ਹੈ। ਸੋ ਜ਼ਿਆਦਾ ਬਰਸਾਤ ਹੋਣ ਕਰਕੇ ਜੋ ਹੈ ਉਹ ਹਸਲੀ ਨਾਲਾ ਭਰ ਗਿਆ ਹੈ। ਲੋਕ ਵੀ ਇਸ ਨੂੰ ਦੇਖਣ ਲਈ ਆ ਰਹੇ। ਕੁਝ ਲੋਕ ਇੱਥੇ ਖੜੇ ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਜੀ?
ਹਰਪਾਲ ਸਿੰਘ ਜੀ।
ਹਰਪਾਲ ਜੀ, ਕੀ ਲੱਗਦਾ ਕਿੰਨਾ ਕੁ ਪਾਣੀ ਭਰ ਗਿਆ ਤੇ ਕਿੰਨਾ ਕੁ?
ਪਾਣੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਬਟਾਲੇ ਦੇ ਵਿੱਚ ਪਾਣੀ ਹੈ ਜੀ।
ਜੇਕਰ ਇਹ ਬੰਨ ਟੁੱਟਾ ਤਾਂ ਕੀ ਹੋਏਗਾ?
ਪਾਣੀ ਦੀ ਸੰਭਾਵਨਾ ਹੋ ਸਕਦੀ ਹੈ ਜੀ। ਹਾਂਜੀ।
ਲੱਗਦਾ ਕਿ ਇਹਦੇ ਹਸਲੀ ਨਾਲੇ ਦੀ ਸਫਾਈ ਹੋਈ ਦੀ ਹੈ?
ਨਹੀਂ, ਲੱਗਦਾ ਨਹੀਂ ਹੈ ਕਿ ਬੰਨੇ ਸਫਾਈ ਇਹਦੀ। ਦੇਖ ਤੇ ਲੱਗਦਾ ਤੇ ਜੇ ਸਫਾਈ ਹੋਏ ਤੇ ਪਾਣੀ ਸਾਫ਼ ਨਾ ਜਾਵੇ ਇਹਦੇ ਚ।
ਕਿਉਂਕਿ ਸਫਾਈ ਨਹੀਂ ਹੈ, ਇਸ ਲਈ ਪਾਣੀ ਦਾ ਫਲੋ ਵੱਧਦਾ ਜਾ ਰਿਹਾ ਹੈ। ਬਰਸਾਤ ਦੇ ਹੋਣ ਕਰਕੇ ਵੀ ਪਾਣੀ ਦਾ ਫਲੋ ਵਧਿਆ। ਬੂਟੀ ਦੀ ਗੱਲ ਕੀਤੀ ਜਾਵੇ ਜਾਂ ਦਰਖਤਾਂ ਦੀ ਗੱਲ ਕੀਤੀ ਜਾਵੇ ਤਾਂ ਹਸਲੀ ਨਾਲੇ ਦੇ ਵਿੱਚ ਨੇ। ਜੇਕਰ ਕੋਈ ਹਾਦਸਾ ਹੋਇਆ ਤੇ ਕੌਣ ਹੋਏਗਾ ਇਸ ਦਾ ਜ਼ਿੰਮੇਵਾਰ? ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera ਟੀਵੀ, ਬਟਾਲਾ।
ਦੇਰ ਰਾਤ ਤੋਂ ਹੋ ਰਹੀ ਬਰਸਾਤ ਦਾ ਕਹਿਰ ਦੇਖਣ ਨੂੰ ਮਿਲਿਆ। ਕਈ ਇਲਾਕੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਇਸ ਬਰਸਾਤ ਨੇ ਕਈ ਲੋਕ, ਕਈ ਘਰ ਜਿਹੜੇ ਆ ਲੋਕਾਂ ਨੂੰ ਬੇਘਰ ਕਰ ਦਿੱਤਾ ਆ। ਤਾਂ ਗੱਲ ਕਰਦੇ ਆ ਬਟਾਲਾ ਦੀ, ਤਾਂ ਲਗਾਤਾਰ ਦੇਰ ਰਾਤ ਤੋਂ ਜਿਹੜੀ ਬਰਸਾਤ ਹੋ ਰਹੀ ਹੈ ਤਾਂ ਬਟਾਲੇ ਦੇ ਵਿੱਚ ਚਾਰੋਂ ਪਾਸੇ ਪਾਣੀ ਹੀ ਪਾਣੀ ਹੋ ਗਿਆ ਆ। ਬਟਾਲੇ ਦੇ ਵਿੱਚ ਖਾਸ ਕਰਕੇ ਇੱਕ ਪੁਲ ਆ, ਬ੍ਰਿਜ ਆ, ਹਸਨੀ ਦਾ ਪੁਲ ਕਹਿੰਦੇ ਆ ਉਹਨੂੰ, ਉਹੀ ਇਹਨਾਂ ਹੜ੍ਹਾਂ ਤੋਂ ਜਿਹੜੀ ਆ ਬਟਾਲੇ ਨੂੰ ਬਚਾਉਂਦੀ ਹੈ। ਤਾਂ ਦੇਰ ਰਾਤ ਦੀ ਬਰਸਾਤ ਦੇ ਨਾਲ ਜਿਹੜਾ ਆ ਉਹ ਹਸਨੀ ਦਾ ਪੁਲ ਜਿਹੜਾ ਆ ਓਵਰਫਲੋ ਹੋਣ ਤੇ ਪਹੁੰਚ ਗਿਆ ਆ। ਕਾਫੀ ਹੱਦ ਤੱਕ ਜਿਹੜਾ ਪੁਲ ਭਰ ਗਿਆ ਆ। ਜੇਕਰ ਇਹ ਪੁਲ ਓਵਰਫਲੋ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਬਟਾਲਾ ਡੁੱਬ ਸਕਦਾ ਆ। ਜੇਕਰ ਦੋ ਦਿਨ ਜਾਂ ਫਿਰ ਬਾਰਾਂ ਘੰਟੇ ਲਗਾਤਾਰ ਬਰਸਾਤ ਹੋਈ ਤਾਂ ਅਨੁਮਾਨ ਲਗਾਇਆ ਜਾ ਸਕਦਾ ਇਸ ਪੁਲ ਨੂੰ ਦੇਖ ਕੇ ਕਿ ਬਟਾਲਾ ਇਸ ਦੇ ਸਹਾਰੇ ਸੀਗਾ, ਤਾਂ ਜੇਕਰ ਇਹ ਫਲੋ ਹੁੰਦਾ ਹੈ ਤਾਂ ਬਟਾਲਾ ਸਾਰਾ ਡੁੱਬ ਸਕਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਇਸ ਦੇ ਪੁਲ ਦੀ ਕੋਈ ਵੀ ਜਿਹੜੀ ਸਫਾਈ ਨਹੀਂ ਕੀਤੀ ਗਈ। ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਜਦੋਂ ਇਹ ਪੁਲ ਬਣਿਆ ਸੀਗਾ ਤਾਂ ਉਸ ਟਾਈਮ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਆਪਣੀ ਕਾਰਜਕਾਰੀ ਦੱਸਦਿਆਂ ਹੋਇਆ ਜਿਹੜਾ ਪੁਲ ਦੀ ਜਿਹੜੀ ਆ ਸਫਾਈ ਕੀਤੀ ਸੀਗੀ, ਪੁਲ ਦੇ ਵਿੱਚ ਬੂਟੇ ਸੀਗੇ ਉਸ ਦੀ ਸਫਾਈ ਕੀਤੀ ਸੀਗੀ। ਬਣਨ ਤੋਂ ਬਾਅਦ ਜਿਹੜੀ ਆ ਪੁਲ ਦੇ ਆਸੇ ਪਾਸੇ ਜਿਹੜੀ ਕੰਢੇ ਹੁੰਦੇ ਆ, ਕਿਨਾਰਾ ਹੁੰਦਾ, ਉਹ ਕਈ ਥਾਵਾਂ ਤੋਂ ਜਿਹੜੀ ਤਰੇੜਾਂ ਵੀ ਆ ਗਈਆਂ ਨੇ। ਤਾਂ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਜਿਹੜੀ ਆ ਇਸ ਦੀ ਸਾਰ ਨਹੀਂ ਲਈ ਗਈ। ਕਈ ਕਈ ਫੁੱਟ ਭੰਗ, ਕਈ ਕਈ ਫੁੱਟ ਜਿਹੜਾ ਆ ਬੂਟੇ ਇਸ ਪੁਲ ਦੇ ਵਿੱਚ ਉੱਗੇ ਹੋਏ ਨੇ, ਕੋਈ ਸਫਾਈ ਨਹੀਂ ਹੋਈ। ਤਾਂ ਹੁਣ ਲਗਾਤਾਰ ਜਿਹੜਾ ਪਿੱਛੋਂ ਪਾਣੀ ਛੱਡਿਆ ਗਿਆ ਤਾਂ ਉਸ ਦੇ ਨਾਲ ਜਿਹੜਾ ਹਸਨੀ ਦਾ ਪੁਲ ਕਾਫੀ ਹੱਦ ਤੱਕ ਭਰ ਚੁੱਕਾ। ਅਗਰ ਜੇ ਸਫਾਈ ਹੁੰਦੀ ਤਾਂ ਹੋ ਸਕਦਾ ਸੀਗਾ ਇੰਨਾ ਪੁਲ ਜਿਹੜਾ ਓਵਰਫਲੋ ਨਾ ਹੁੰਦਾ। ਤਾਂ ਇਸ ਕਰਕੇ ਜਿਹੜੀ ਆ ਇਸ ਪੁਲ ਦੇ ਵਿੱਚ ਪਾਣੀ ਭਰਨ ਦੇ ਨਾਲ ਬਟਾਲਾ ਵਾਸੀਆਂ ਦੇ ਕਈ ਨੇੜਲੇ ਹਿੱਸਿਆਂ ਦੇ ਵਿੱਚ ਲੋਕਾਂ ਦੇ ਸਾਹ ਸੁੱਕੇ ਨੇ, ਕਿਉਂਕਿ ਪਿਛਲੀ ਵਾਰ ਗੱਲ ਕਰੀ ਤਾਂ ਕਈ ਸਾਲ ਪਹਿਲਾਂ ਜਦੋਂ ਇਹ ਹਸਨੀ ਦਾ ਪੁਲ ਭਰਿਆ ਸੀਗਾ ਤਾਂ ਪੂਰਾ ਬਟਾਲਾ ਜਿਹੜਾ ਡੁੱਬ ਚੁੱਕਾ ਸੀਗਾ। ਤਾਂ ਦੱਸਿਆ ਜਾ ਰਿਹਾ ਸੀਗਾ ਕਿ ਛੇ ਛੇ ਸੱਤ ਸੱਤ ਫੁੱਟ ਜਿਹੜਾ ਘਰਾਂ ਤੱਕ ਪਾਣੀ ਪਹੁੰਚ ਗਿਆ ਸੀਗਾ, ਤਾਂ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ। ਤਾਂ ਹੁਣ ਜਿਸ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੋ ਰਹੀ ਆ, ਹਸਨੀ ਦਾ ਪੁਲ ਓਵਰਫਲੋ ਹੋ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਬਰਸਾਤ ਹੋ ਰਹੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਇਹ ਓਵਰਫਲੋ ਹੋ ਸਕਦਾ, ਜਿਸ ਦੇ ਨਾਲ ਕਾਫੀ ਲੋਕ ਜਿਹੜੇ ਆ ਪ੍ਰਭਾਵਿਤ ਹੋ ਸਕਦੇ ਨੇ, ਕਈ ਅ, ਰਾਸਤੇ ਜਿਹੜੇ ਆ ਬਲੋਕ ਹੋ ਸਕਦੇ ਨੇ। ਲੋੜ ਆ ਪ੍ਰਸ਼ਾਸਨ ਨੂੰ ਬਟਾਲੇ ਨੂੰ ਬਚਾਉਣ ਦੇ ਲਈ ਹਸਨੀ ਦੇ ਵਿੱਚ ਸਫਾਈ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਹਸਨੀ ਦੇ ਪੁਲ ਵੱਲ ਜਿਹੜਾ ਖਾਸ ਧਿਆਨ ਦਿੱਤਾ ਜਾਵੇ, ਕਿਉਂਕਿ ਇੱਕ ਇਹੀ ਪੁਲ ਆ ਜੋ ਕਿ ਬਟਾਲਾ ਸ਼ਹਿਰ ਨੂੰ ਬਚਾਉਂਦਾ ਆ। ਇਹ ਬਟਾਲਾ ਸ਼ਹਿਰ ਦੇ ਅੱਗੇ ਕੰਧ ਬਣ ਕੇ ਖੜਿਆ ਪੁਲ। ਬਟਾਲਾ ਅ, ਜਿਹੜਾ ਹਸਨੀ ਦਾ ਪੁਲ ਆ, ਅ, ਸਾਡਾ ਜਿਹੜਾ ਕਿਨਾਰੇ ਆ ਉਹ ਵੀ ਟੁੱਟੇ ਹੋਏ ਨੇ, ਤਰੇੜਾਂ ਆਈਆਂ ਨੇ ਤੇ ਕਿਸੇ ਵੇਲੇ ਵੀ ਇਹ ਜਿਹੜਾ ਪੁਲ ਸਾਡਾ ਦਾ ਟੁੱਟ ਸਕਦਾ। ਤਾਂ ਲੋੜ ਆ ਪ੍ਰਸ਼ਾਸਨ ਨੂੰ ਇਸ ਪੁਲ ਵੱਲ ਧਿਆਨ ਦੇਣ ਦੀ। ਤਾਂ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਸਾਡੇ ਪੱਤਰਕਾਰ ਨਿਤਿਨ ਲੁਥਰਾ ਨੇ ਜਿਹੜੀ ਹੈ ਲੋਕਾਂ ਨਾਲ ਗੱਲਬਾਤ ਕੀਤੀ ਹੈ, ਮੌਕੇ ਦੇ ਹਾਲਾਤ ਵਿਖਾਏ ਨੇ, ਕਿਸ ਤਰੀਕੇ ਦੇ ਹਾਲਾਤ ਨੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਹਾਲਾਤ ਬਣ ਸਕਦੇ ਆ, ਲੋਕਾਂ ਦਾ ਕੀ ਕੁਝ ਕਹਿਣਾ, ਆਓ ਸੁਣਦੇ ਆ ਉਹਨਾਂ ਦੀ ਜ਼ੁਬਾਨੀ।
ਬੀਤੇ ਦਿਨ ਤੋਂ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਹੁਣ ਬਟਾਲਾ ਸ਼ਹਿਰ ਦੇ ਅੰਦਰੂਨ ਹਿੱਸੇ ਵਿੱਚ ਵੀ ਹੜ੍ਹ ਦਾ ਖਤਰਾ ਮੰਡਰਾਉਣ ਲੱਗਿਆ ਹੈ। ਬਟਾਲਾ ਸ਼ਹਿਰ ਦੇ ਅੰਦਰੋਂ ਅੰਦਰ ਨਿਕਲਦਾ ਇੱਕ ਹਸਲੀ ਨਾਲਾ, ਜਿਹੜਾ ਕਿ ਲੰਬਾ ਹੈ ਪਰ ਸ਼ਹਿਰ ਦੇ ਬਿਲਕੁਲ ਸੈਂਟਰ ਦੇ ਵਿੱਚੋਂ ਨਿਕਲਦਾ ਹੈ। ਤਸਵੀਰ ਦਿਖਾ ਦਿੰਦਾ ਤੇ ਤਸਵੀਰ ਦੇਖ ਲਵੋ, ਸਫਾਈ ਨਾ ਹੋਣ ਦੀ ਵਜ੍ਹਾ ਕਰਕੇ ਇਹ ਨਾਲਾ ਪੂਰੀ ਤਰ੍ਹਾਂ ਨਾਲ ਭਰਿਆ ਹੋਇਆ ਹੈ ਔਰ ਕਿਸੇ ਵੇਲੇ ਵੀ ਇਹ ਬੰਨ ਟੁੱਟ ਸਕਦਾ ਹੈ। ਜੇਕਰ ਬਟਾਲਾ ਸ਼ਹਿਰ ਦੇ ਵਿੱਚੋਂ ਵਿੱਚ ਇਹ ਬੰਨ ਟੁੱਟ ਗਿਆ ਤਾਂ ਇੱਥੇ ਹੜ੍ਹ ਆ ਜਾਏਗਾ ਔਰ ਬਟਾਲਾ ਸ਼ਹਿਰ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਹਸਲੀ ਨਾਲੇ ਦੀਆਂ ਤੇ ਸਾਹਮਣੇ ਦੇਖੋ ਕਿ ਜੋ ਇਹ ਹਸਲੀ ਨਾਲਾ ਹੈ ਬਿਲਕੁਲ ਕਿਨਾਰਿਆਂ ਨੂੰ ਲੱਗ ਗਿਆ ਹੈ ਔਰ ਪੂਰੀ ਤਰ੍ਹਾਂ ਨਾਲ ਭਰਿਆ ਹੋਇਆ ਹੈ। ਪਰ ਜੇ ਬੂਟੀ ਦੇਖੀ ਜਾਵੇ, ਇਸ ਦੀ ਸਫਾਈ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਵੀ ਨਹੀਂ ਹੈ। ਜੇਕਰ ਪਿੱਛੋਂ ਜੋ ਦਰਖਤ ਆ ਰਹੇ ਨੇ ਜਾਂ ਬੂਟੀ ਆ ਰਹੀ ਆ, ਅਗਰ ਉਹ ਅੜ ਗਈ ਤੇ ਇਹ ਬਟਾਲੇ ਸ਼ਹਿਰ ਨੂੰ ਡੋਬ ਕੇ ਰੱਖ ਦੇਵੇਗਾ, ਕਿਉਂਕਿ ਲਗਾਤਾਰ ਹੋ ਰਹੀ ਬਰਸਾਤ ਕਾਰਨ ਇਹ ਨਾਲਾ ਪੂਰੀ ਤਰ੍ਹਾਂ ਨਾਲ ਭਰ ਚੁੱਕਾ ਹੈ। ਔਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਹਸਲੀ ਨਾਲੇ ਦੀ। ਅਸੀਂ ਹਸਲੀ ਦੇ ਪੁਲ ਤੇ ਖੜੇ ਹਾਂ। ਜੇਕਰ ਇਹ ਬਰਸਾਤ ਹੋਰ ਹੋਈ, ਬਰਸਾਤ ਦੇ ਕਾਰਨ ਹਸਲੀ ਨਾਲੇ ਦਾ ਫਲੋ ਵਧਿਆ ਤਾਂ ਕਿਸੇ ਵੇਲੇ ਵੀ ਵੱਡਾ ਹਾਦਸਾ ਹੋ ਸਕਦਾ ਹੈ। ਸੋ ਜ਼ਿਆਦਾ ਬਰਸਾਤ ਹੋਣ ਕਰਕੇ ਜੋ ਹੈ ਉਹ ਹਸਲੀ ਨਾਲਾ ਭਰ ਗਿਆ ਹੈ। ਲੋਕ ਵੀ ਇਸ ਨੂੰ ਦੇਖਣ ਲਈ ਆ ਰਹੇ। ਕੁਝ ਲੋਕ ਇੱਥੇ ਖੜੇ ਗੱਲਬਾਤ ਕਰ ਰਹੇ ਨੇ। ਕੀ ਨਾਮ ਹੈ ਜੀ?
ਹਰਪਾਲ ਸਿੰਘ ਜੀ।
ਹਰਪਾਲ ਜੀ, ਕੀ ਲੱਗਦਾ ਕਿੰਨਾ ਕੁ ਪਾਣੀ ਭਰ ਗਿਆ ਤੇ ਕਿੰਨਾ ਕੁ
ਪਾਣੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਬਟਾਲੇ ਦੇ ਵਿੱਚ ਪਾਣੀ ਹੈ ਜੀ।
ਜੇਕਰ ਇਹ ਬੰਨ ਟੁੱਟਾ ਤਾਂ ਕੀ ਹੋਏਗਾ?
ਪਾਣੀ ਦੀ ਸੰਭਾਵਨਾ ਹੋ ਸਕਦੀ ਹੈ ਜੀ। ਹਾਂਜੀ।
ਲੱਗਦਾ ਕਿ ਇਹਦੇ ਹਸਲੀ ਨਾਲੇ ਦੀ ਸਫਾਈ ਹੋਈ ਦੀ ਹੈ?
ਨਹੀਂ, ਲੱਗਦਾ ਨਹੀਂ ਹੈ ਕਿ ਬੰਨੇ ਸਫਾਈ ਇਹਦੀ। ਦੇਖ ਤੇ ਲੱਗਦਾ ਤੇ ਜੇ ਸਫਾਈ ਹੋਏ ਤੇ ਪਾਣੀ ਸਾਫ਼ ਨਾ ਜਾਵੇ ਇਹਦੇ ਚ।
ਕਿਉਂਕਿ ਸਫਾਈ ਨਹੀਂ ਹੈ ਇਸ ਲਈ ਪਾਣੀ ਦਾ ਫਲੋ ਵੱਧਦਾ ਜਾ ਰਿਹਾ ਹੈ। ਬਰਸਾਤ ਦੇ ਹੋਣ ਕਰਕੇ ਵੀ ਪਾਣੀ ਦਾ ਫਲੋ ਵਧਿਆ। ਬੂਟੀ ਦੀ ਗੱਲ ਕੀਤੀ ਜਾਵੇ ਜਾਂ ਦਰਖਤਾਂ ਦੀ ਗੱਲ ਕੀਤੀ ਜਾਵੇ ਤਾਂ ਹਸਲੀ ਨਾਲੇ ਦੇ ਵਿੱਚ ਨੇ। ਜੇਕਰ ਕੋਈ ਹਾਦਸਾ ਹੋਇਆ ਤੇ ਕੌਣ ਹੋਏਗਾ ਇਸ ਦਾ ਜ਼ਿੰਮੇਵਾਰ?
ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera ਟੀਵੀ, ਬਟਾਲਾ।
ਦੇਰ ਰਾਤ ਤੋਂ ਹੋ ਰਹੀ ਬਰਸਾਤ ਦਾ ਕਹਿਰ ਦੇਖਣ ਨੂੰ ਮਿਲਿਆ। ਕਈ ਇਲਾਕੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਇਸ ਬਰਸਾਤ ਨੇ ਕਈ ਲੋਕ, ਕਈ ਘਰ ਜਿਹੜੇ ਆ ਲੋਕਾਂ ਨੂੰ ਬੇਘਰ ਕਰ ਦਿੱਤਾ ਆ। ਤਾਂ ਗੱਲ ਕਰਦੇ ਆ ਬਟਾਲਾ ਦੀ, ਤਾਂ ਲਗਾਤਾਰ ਦੇਰ ਰਾਤ ਤੋਂ ਜਿਹੜੀ ਬਰਸਾਤ ਹੋ ਰਹੀ ਹੈ ਤਾਂ ਬਟਾਲੇ ਦੇ ਵਿੱਚ ਚਾਰੋਂ ਪਾਸੇ ਪਾਣੀ ਹੀ ਪਾਣੀ ਹੋ ਗਿਆ ਆ। ਬਟਾਲੇ ਦੇ ਵਿੱਚ ਖਾਸ ਕਰਕੇ ਇੱਕ ਪੁਲ ਆ, ਬ੍ਰਿਜ ਆ, ਹਸਨੀ ਦਾ ਪੁਲ ਕਹਿੰਦੇ ਆ ਉਹਨੂੰ, ਉਹੀ ਇਹਨਾਂ ਹੜ੍ਹਾਂ ਤੋਂ ਜਿਹੜੀ ਆ ਬਟਾਲੇ ਨੂੰ ਬਚਾਉਂਦੀ ਹੈ। ਤਾਂ ਦੇਰ ਰਾਤ ਦੀ ਬਰਸਾਤ ਦੇ ਨਾਲ ਜਿਹੜਾ ਆ ਉਹ ਹਸਨੀ ਦਾ ਪੁਲ ਜਿਹੜਾ ਆ ਉਹ ਦੇਰ ਰਾਤ ਤੋਂ ਹੋ ਰਹੀ ਬਰਸਾਤ ਦਾ ਕਹਿਰ ਦੇਖਣ ਨੂੰ ਮਿਲਿਆ। ਕਈ ਇਲਾਕੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਇਸ ਬਰਸਾਤ ਨੇ ਕਈ ਲੋਕ, ਕਈ ਘਰ ਜਿਹੜੇ ਆ ਲੋਕਾਂ ਨੂੰ ਬੇਘਰ ਕਰ ਦਿੱਤੇ। ਦੇਰ ਰਾਤ ਤੋਂ ਹੋ ਰਹੀ ਬਰਸਾਤ ਦਾ ਕਹਿਰ ਦੇਖਣ ਨੂੰ ਮਿਲਿਆ। ਕਈ ਇਲਾਕੇ ਜਿਹੜੇ ਆ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਤਾਂ ਇਸ ਬਰਸਾਤ ਨੇ ਕਈ ਲੋਕ, ਕਈ ਘਰ ਜਿਹੜੇ ਆ ਲੋਕਾਂ ਨੂੰ ਬੇਘਰ ਕਰ ਦਿੱਤਾ ਆ। ਤਾਂ ਗੱਲ ਕਰਦੇ ਆ ਬਟਾਲਾ ਦੀ, ਤਾਂ ਲਗਾਤਾਰ ਦੇਰ ਰਾਤ ਤੋਂ ਜਿਹੜੀ ਬਰਸਾਤ ਹੋ ਰਹੀ ਹੈ ਤਾਂ ਬਟਾਲੇ ਦੇ ਵਿੱਚ ਚਾਰੋਂ ਪਾਸੇ ਪਾਣੀ ਹੀ ਪਾਣੀ ਹੋ ਗਿਆ ਆ। ਬਟਾਲੇ ਦੇ ਵਿੱਚ ਖਾਸ ਕਰਕੇ ਇੱਕ ਪੁਲ ਆ, ਬ੍ਰਿਜ ਆ, ਹਸਨੀ ਦਾ ਪੁਲ ਕਹਿੰਦੇ ਆ ਉਹਨੂੰ, ਉਹੀ ਇਹਨਾਂ ਹੜ੍ਹਾਂ ਤੋਂ ਜਿਹੜੀ ਆ ਬਟਾਲੇ ਨੂੰ ਬਚਾਉਂਦੀ ਹੈ। ਤਾਂ ਦੇਰ ਰਾਤ ਦੀ ਬਰਸਾਤ ਦੇ ਨਾਲ ਜਿਹੜਾ ਆ ਉਹ ਹਸਨੀ ਦਾ ਪੁਲ ਜਿਹੜਾ ਆ ਓਵਰਫਲੋ ਹੋਣ ਤੇ ਪਹੁੰਚ ਗਿਆ ਆ। ਕਾਫੀ ਹੱਦ ਤੱਕ ਜਿਹੜਾ ਪੁਲ ਭਰ ਗਿਆ ਆ। ਜੇਕਰ ਇਹ ਪੁਲ ਓਵਰਫਲੋ ਹੁੰਦਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਬਟਾਲਾ ਡੁੱਬ ਸਕਦਾ ਆ। ਜੇਕਰ ਦੋ ਦਿਨ ਜਾਂ ਫਿਰ ਬਾਰਾਂ ਘੰਟੇ ਲਗਾਤਾਰ ਬਰਸਾਤ ਹੋਈ ਤਾਂ ਅਨੁਮਾਨ ਲਗਾਇਆ ਜਾ ਸਕਦਾ ਇਸ ਪੁਲ ਨੂੰ ਦੇਖ ਕੇ ਕਿ ਬਟਾਲਾ ਇਸ ਦੇ ਸਹਾਰੇ ਸੀਗਾ, ਤਾਂ ਜੇਕਰ ਇਹ ਫਲੋ ਹੁੰਦਾ ਹੈ ਤਾਂ ਬਟਾਲਾ ਸਾਰਾ ਡੁੱਬ ਸਕਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਇਸ ਦੇ ਪੁਲ ਦੀ ਕੋਈ ਵੀ ਜਿਹੜੀ ਸਫਾਈ ਨਹੀਂ ਕੀਤੀ ਗਈ। ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਜਦੋਂ ਇਹ ਪੁਲ ਬਣਿਆ ਸੀਗਾ ਤਾਂ ਉਸ ਟਾਈਮ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਆਪਣੀ ਕਾਰਜਕਾਰੀ ਦੱਸਦਿਆਂ ਹੋਇਆ ਜਿਹੜਾ ਪੁਲ ਦੀ ਜਿਹੜੀ ਆ ਸਫਾਈ ਕੀਤੀ ਸੀਗੀ, ਪੁਲ ਦੇ ਵਿੱਚ ਬੂਟੇ ਸੀਗੇ ਉਸ ਦੀ ਸਫਾਈ ਕੀਤੀ ਸੀਗੀ। ਬਣਨ ਤੋਂ ਬਾਅਦ ਜਿਹੜੀ ਆ ਪੁਲ ਦੇ ਆਸੇ ਪਾਸੇ ਜਿਹੜੀ ਕੰਢੇ ਹੁੰਦੇ ਆ, ਕਿਨਾਰਾ ਹੁੰਦਾ, ਉਹ ਕਈ ਥਾਵਾਂ ਤੋਂ ਜਿਹੜੀ ਤਰੇੜਾਂ ਵੀ ਆ ਗਈਆਂ ਨੇ। ਤਾਂ ਇਸ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਵੱਲੋਂ ਕੋਈ ਜਿਹੜੀ ਆ ਇਸ ਦੀ ਸਾਰ ਨਹੀਂ ਲਈ ਗਈ। ਕਈ ਕਈ ਫੁੱਟ ਭੰਗ, ਕਈ ਕਈ ਫੁੱਟ ਜਿਹੜਾ ਆ ਬੂਟੇ ਇਸ ਪੁਲ ਦੇ ਵਿੱਚ ਉੱਗੇ ਹੋਏ ਨੇ, ਕੋਈ ਸਫਾਈ ਨਹੀਂ ਹੋਈ। ਤਾਂ ਹੁਣ ਲਗਾਤਾਰ ਜਿਹੜਾ ਪਿੱਛੋਂ ਪਾਣੀ ਛੱਡਿਆ ਗਿਆ ਤਾਂ ਉਸ ਦੇ ਨਾਲ ਜਿਹੜਾ ਹਸਨੀ ਦਾ ਪੁਲ ਕਾਫੀ ਹੱਦ ਤੱਕ ਭਰ ਚੁੱਕਾ। ਅਗਰ ਜੇ ਸਫਾਈ ਹੁੰਦੀ ਤਾਂ ਹੋ ਸਕਦਾ ਸੀਗਾ ਇੰਨਾ ਪੁਲ ਜਿਹੜਾ ਓਵਰਫਲੋ ਨਾ ਹੁੰਦਾ। ਤਾਂ ਇਸ ਕਰਕੇ ਜਿਹੜੀ ਆ ਇਸ ਪੁਲ ਦੇ ਵਿੱਚ ਪਾਣੀ ਭਰਨ ਦੇ ਨਾਲ ਬਟਾਲਾ ਵਾਸੀਆਂ ਦੇ ਕਈ ਨੇੜਲੇ।